ਬੁਢਲਾਡੇ ਵਾਲਿਆਂ ਨੂੰ ਸੁਪਨਾ ਦਿਖਾਇਆ ਗਿਆ ਸੀਗਾ ਕਿ ਰੇਲਵੇ ਰੋਡ ਨੂੰ ਪਾਮ ਸਟਰੀਟ ਬਣਾਇਆ ਜਾਊਗਾ। ਉਹ ਕਿੰਨੀਆਂ ਸੋਹਣੀਆਂ ਫੋਟੋਆਂ ਤੁਸੀਂ ਵੀ ਦੇਖੀਆਂ ਹੋਣੀਆਂ, ਸ਼ੇਅਰ ਕੀਤੀਆਂ ਹੋਣੀਆਂ।
ਬੜੇ ਹਨਾ, ਬੜੇ ਟੀਵੀਆਂ ਤੇ।
ਉਹ ਪਾਮ ਸਟਰੀਟ ਕਿੱਥੇ ਹੈ? ਮਤਲਬ ਆਪਾਂ ਨੂੰ ਲੱਭੀ ਕਿਉਂ ਨਹੀਂ ਹੁਣ ਤੱਕ ਯਾਰ? ਆਪਾਂ ਕਿੰਨੇ ਵਾਰ ਦੇਖੀ ਹੈ।
ਦੇਖੋ ਜੀ, ਇਹਦਾ ਸਾਗਰ ਸੇਤੀਆ ਜੀ ਇੱਥੇ ਹੁੰਦੇ ਫਿਰ ਤਾਂ ਉਹਨਾਂ ਨੇ ਸਵਰਗ ਬਣਾ ਦੇਣਾ ਸੀ, ਬੁਢਲਾਡੇ ਨੂੰ ਸਵਰਗ ਬਣਾ ਦੇਣਾ ਸੀ।
ਹੂੰ ਹੂੰ ਬਣਾ ਦੇਣੀ ਸੀ, ਸਵਰਗ ਬਣਾ ਦੇਣਾ ਸੀਗਾ।
ਹੂੰ। ਹੁਣ ਉਸ ਤੋਂ ਬਾਅਦ ਅਫਸਰ ਚੇਂਜ ਹੋ ਗਏ, ਹੁਣ ਅਫਸਰ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਇਹ ਅਫਸਰ ਕਿਉਂ ਨਹੀਂ ਇਹਨਾਂ ਨੇ ਕੀਤਾ, ਗੌਰ ਕਿਉਂ ਨਹੀਂ ਕੀਤੀ। ਇਹ ਤਾਂ
ਨਹੀਂ, ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਵੀ ਜਦੋਂ ਉਹਨਾਂ ਨਾਲ ਇੰਟਰਵਿਊ ਕੀਤੀ ਸੀਗੀ, ਉਹਨਾਂ ਨੇ ਗੱਲ ਕਹੀ ਸੀ, ਕਹਿੰਦਾ ਕਹਿੰਦਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿਰਫ ਇਹ ਨਹੀਂ ਹੈ ਵੀ ਅਸੀਂ ਕੰਟਰੈਕਟ ਦੇਤਾ ਪਾਮ ਲਾਉਣ ਦਾ, ਤੇ ਕਹਿੰਦੇ ਅਸੀਂ ਇਹਨੂੰ ਡਿਵੈਲਪ ਕਰਨ ਦਾ ਵੀ ਹੈ, ਅਸੀਂ ਬੈਕਅਪ ਲਵਾਂਗੇ, ਉਹਨੂੰ ਟਾਈਮ ਦਿੱਤਾ ਵੀ ਇਹ ਚੱਲਣੇ ਚਾਹੀਦੇ ਨੇ।
ਹੁਣ ਇਹ ਮੁ- ਹੂੰ
ਕਿੱਥੇ ਨੇ ਉਹ ਅਹ, ਠੇਕੇਦਾਰ ਜਿਨ੍ਹਾਂ ਨੇ ਇਹ ਪਾਮ ਸਟਰੀਟ ਦੇ ਪਾਮ ਲਾਏ ਸੀ?
ਕ- ਕਮਲ ਜੀ, ਹਾਂ, ਮੈਂ ਤਾਂ
ਅੱਛਾ, ਤੁਹਾਨੂੰ ਕੋਈ ਇੱਕ ਵੀ ਪਾਮ ਦਿਖਦਾ ਉੱਥੇ? ਉਹ ਬਾਕੀ ਦੇ ਪਾਮ ਲੋਕਾਂ ਨੇ ਪੱਟ ਤੇ ਪੱਟੇ ਗਏ ਜਾਂ ਕੀ ਹੈ? ਮਤਲਬ ਇਹ ਪ੍ਰਸ਼ਾਸਨ ਕਿਉਂ ਸੁੱਤਾ ਪਿਆ ਯਾਰ? ਮੈਨੂੰ ਸਮਝ ਨਹੀਂ ਆਈ, ਪ੍ਰਸ਼ਾਸਨ ਕਿਸ ਗੱਲ ਦਾ ਪ੍ਰਸ਼ਾਸ ਪ੍ਰਸ਼ਾਸਕ ਹੈ ਯਾਰ? ਕੀ ਮਤਲਬ ਉਹਨਾਂ ਦਾ ਉਹਨਾਂ ਦੀ ਕੀ ਡਿਊਟੀ ਹੈ ਯਾਰ?
ਕਮਲ ਜੀ,
ਹੈ ਉਹਨਾਂ ਨੇ ਉਹਨਾਂ ਨੇ ਕੁਝ ਨਹੀਂ ਦੇਖਣਾ ਵੀ ਇੰਨਾ ਲੱਖਾਂ ਰੁਪਈਆ ਇਸ ਚੀਜ਼ ਤੇ ਖਰਚ ਕੀਤਾ ਗਿਆ ਹੈ, ਅਹ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ, ਸੋਹਣਾ ਬਣਾਉਣ ਵਾਸਤੇ, ਲੋਕਾਂ ਨੂੰ ਇੰਨੇ ਸਬਜ਼ ਬਾਗ ਦਿਖਾਏ ਗਏ ਹਨ, ਉਹ ਕਿੱਥੇ ਆ ਹੁਣ ਯਾਰ?
ਕਮਲ ਜੀ ਚਲੋ
ਉਹ ਕਿੱਥੇ ਗਏ ਪਾਮ ਯਾਰ? ਮੈਨੂੰ ਸਮਝ ਨਹੀਂ ਆਉਂਦੀ ਕੌਣ ਕੀ ਕਰ ਰਿਹਾ ਹੈ।
ਤੁਹਾਨੂੰ ਵੀ ਸ਼ਹਿਰ ਵਾਸੀਓ ਅਗਰ ਹੋਈ।
ਅੰਨੀ ਨੂੰ ਮੌਲਾ ਕਿਹੜੀ ਸਫਰ ਦਾ, ਮੈਨੂੰ ਐਂ ਲੱਗਦਾ।